Air Canada ਉਹਨਾਂ ਯਾਤਰੀਆਂ ਦੀ ਮੁੜ ਬੁਕਿੰਗ ਫਲੈਕਸੀਬਿਲਟੀ ਨੂੰ ਪੇਸ਼ਕਸ਼ ਕਰ ਰਿਹਾ ਹੈ ਜਿਨ੍ਹਾਂ ਨੇ ਅਗਲੇ ਮਹੀਨੇ ਸੰਭਾਵਿਤ ਪਾਇਲਟ ਹੜਤਾਲ ਦੀ ਮਿਤੀ ਦੇ ਆਲੇ ਦੁਆਲੇ ਫਲਾਈਟਾਂ ਬੁੱਕ ਕੀਤੀਆਂ। ਏਅਰਲਾਈਨ ਦਾ ਕਹਿਣਾ ਹੈ ਕਿ ਇਸ ਦੀ ਗੱਲਬਾਤ ਦੇ ਵਿੱਚ ਪ੍ਰਗਤੀ ਹੋਈ ਹੈ ਤੇ ਇੱਕ ਸਮਝੌਤੇ ਤੇ ਪਹੁੰਚਣ ਦੀ ਉਮੀਦ ਹੈ, ਪਰ ਇਸ ਨੂੰ ਅਜੇ ਵੀ ਸਤੰਬਰ ਸਤਾਰਾਂ ਦੇ ਸ਼ੁਰੂ ਦੇ ਵਿੱਚ ਇਸ ਦੇ ਚੁਰੰਜਾ ਸੌ ਪਾਇਲਟਾਂ ਦੁਆਰਾ ਹੜਤਾਲ ਦੀ ਸੰਭਾਵਨਾ ਦਾ ਸਾਹਮਣਾ ਕਰ ਰਹੇ ਨੇ। ਏਅਰਲਾਈਨ ਪਾਇਲਟ ਐਸੋਸੀਏਸ਼ਨ ਨੇ ਹੜਤਾਲ ਦੀ ਮਿਤੀ ਨਿਰਧਾਰਤ ਕੀਤੀ ਹੈ, ਪਰ ਪਾਇਲਟਾਂ ਨੇ ਹੜਤਾਲ ਦੇ ਆਦੇਸ਼ ਨੂੰ ਮਨਜ਼ੂਰੀ ਦੇਣ ਲਈ ਬਹੁਤ ਜ਼ਿਆਦਾ ਵੋਟ ਦਿੱਤੀ ਹੈ। ਏਅਰਲਾਈਨ ਦੀ ਪਾਲਿਸੀ ਦੇ ਤਹਿਤ ਪੰਦਰਾਂ ਤੇ ਤੇਈ ਸਤੰਬਰ ਦੇ ਵਿਚਕਾਰ ਯਾਤਰਾ ਦੇ ਲਈ ਟਿਕਟਾਂ ਵਾਲੇ ਗਾਹਕ ਬਿਨਾਂ ਕਿਸੇ ਵਾਧੂ ਕੀਮਤ ਦੇ ਤੀਹ ਨਵੰਬਰ ਤੱਕ ਉਸੇ ਰੇਟ ਤੇ ਮੰਜ਼ਿਲ ਵਾਲੀ ਕਿਸੇ ਵੀ ਹੋਰ Air Canada ਫਲਾਈਟ ਤੇ Re-book ਕਰ ਸਕਦੇ ਨੇ। ਪ੍ਰਭਾਵਿਤ ਸਮੇਂ ਦੌਰਾਨ ਬੁਕਿੰਗ ਵਾਲੇ ਯਾਤਰੀ ਆਪਣੀ ਫਲਾਈਟ ਨੂੰ ਰੱਦ ਵੀ ਕਰ ਸਕਦੇ ਨੇ ਤੇ ਭਵਿੱਖ ਦੀ ਯਾਤਰਾ ਦੇ ਲਈ ਕ੍ਰੈਡਿਟ ਪ੍ਰਾਪਤ ਕਰ ਸਕਦੇ ਨੇ। ਰਿਫੰਡਯੋਗ ਟਿਕਟਾਂ ਵਾਲੇ ਗਾਹਕਾਂ ਲਈ ਰਿਫੰਡ ਉਪਲਬਧ ਹੋਣਗੇ, ਪਰ Air Canada ਦਾ ਕਹਿਣਾ ਹੈ ਕਿ ਨਾ ਵਾਪਸੀਯੋਗ ਟਿਕਟਾਂ ਵਾਲੇ ਗਾਹਕਾਂ ਲਈ ਰਿਫੰਡ ਉਪਲਬਧ ਨਹੀਂ ਹੋਣਗੇ, ਕਿਉਂਕਿ ਉਡਾਨਾਂ ਆਮ ਵਾਂਗ ਕੰਮ ਕਰਨ ਲਈ ਨਿਰਧਾਰਤ ਨੇ। ਇਹ ਨੀਤੀ Air Canada mainline, Air Canada Rouge, Jazz ਜਾਂ ਜਾਂ ਪਾਲ ਏਅਰਲਾਈਨ ਦੁਆਰਾ ਸੰਚਾਲਿਤ Air Canada ਐਕਸਪ੍ਰੈਸ ਉਡਾਨਾਂ ਤੇ Air Canada ਦੀਆਂ ਛੁੱਟੀਆਂ ਸਮੇਤ ਸਾਰੀਆਂ Air Canada ਦੁਆਰਾ ਸੰਚਾਲਿਤ ਉਡਾਨਾਂ ਦੇ ਉੱਤੇ ਲਾਗੂ ਹੁੰਦੀ ਹੈ। ਕਰਮਚਾਰੀ ਜੂਨ ਦੋ ਹਜ਼ਾਰ ਤੇਈ ਤੋਂ Air Canada ਦੇ ਨਾਲ ਟੋਰਾਂਟੋ ਦੇ ਹੋਟਲਾਂ ਦੇ ਵਿੱਚ ਸੰਘੀ ਸਮਝੌਤੇ ਦੀ ਗੱਲਬਾਤ ਕਰ ਰਹੇ ਨੇ। Air Canada ਦੇ ਪਾਇਲਟਾਂ ਨੇ ਹੜਤਾਲ ਦੇ ਹੱਕ ਦੇ ਵਿੱਚ ਭਾਰੀ ਵੋਟ ਪਾਉਣ ਤੋਂ ਬਾਅਦ ਮੰਗਲਵਾਰ ਦੁਪਹਿਰ ਨੂੰ ਇਸ ਸੰਬੰਧੀ ਹੋਰ ਜਾਣਕਾਰੀ ਸਾਂਝੀ ਕੀਤੀ। ਲਿਬਰਲ ਕੈਬਨਿਟ ਦੀ ਰਿਟਰੀਟ ਹੈਲੀਫੈਕਸ ਦੇ ਵਿਖੇ ਚੱਲ ਰਹੀ ਹੈ, ਜਿੱਥੇ ਕੈਬਨਿਟ ਵੱਲੋਂ ਹਾਊਸਿੰਗ ਅਤੇ ਇਮੀਗ੍ਰੇਸ਼ਨ ਦੇ ਮੁੱਦਿਆਂ ਦੇ ਉੱਤੇ ਲਗਾਤਾਰ ਚਰਚਾ ਜਾਰੀ ਹੈ। ਇਸ ਪਾਸੇ ਦੇ ਵੱਲ ਸਰਕਾਰ ਦੇ ਵੱਲੋਂ ਚੁੱਕੇ ਗਏ ਕਦਮਾਂ ਤੇ ਭਵਿੱਖ ਦੇ ਟੀਚਿਆਂ ਦੇ ਮੱਦੇਨਜ਼ਰ ਰੱਖਦੇ ਹੋਏ ਕਦਮ ਚੁੱਕਣ ਸੰਬੰਧੀ ਯੋਜਨਾ ਉਲੀਕੀ ਜਾਣੀ ਹੈ। ਪਰ ਇਸ ਦੌਰਾਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਘਟ ਰਹੀ ਲੋਕਪ੍ਰਿਯਤਾ ਅਤੇ ਲਿਬਰਲਾਂ ਦਾ ਡਿੱਗਦਾ ਗ੍ਰਾਫ ਵੀ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ, ਜਿਸ ਕਾਰਨ ਸਰਕਾਰ ਇਹ ਦਿਖਾਉਣਾ ਚਾਹੁੰਦੀ ਹੈ ਕਿ ਕੈਨੇਡੀਅਨਸ ਦੀ ਜ਼ਿੰਦਗੀ ਬਿਹਤਰ ਬਣਾਉਣ ਦੇ ਲਈ ਉਸ ਵੱਲੋਂ ਪ੍ਰਭਾਵਸ਼ਾਲੀ ਕਦਮ ਚੁੱਕੇ ਜਾ ਰਹੇ ਨੇ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਹੈ ਕਿ ਇਸ ਕੈਬਨਿਟ ਰਿਟਰੀਟ ਦੌਰਾਨ ਵਿਚਾਰੇ ਜਾਣ ਵਾਲੇ ਮੁੱਦਿਆਂ ਵਿੱਚ ਲਿਬਰਲ ਪਾਰਟੀ ਦੀ ਸਥਿਤੀ ਅਤੇ ਵੋਟਰਾਂ ਦੇ ਵਿੱਚ ਪਾਰਟੀ ਦੀ ਘਟਦੀ ਲੋਕਪ੍ਰਿਯਤਾ ਬਾਰੇ ਵੀ ਗੱਲਬਾਤ ਹੋ ਰਹੀ ਹੈ, ਪਰ ਉਹਨਾਂ ਕਿਹਾ ਹੈ ਕਿ ਇਹ ਗੱਲਾਂ ਜਨਤਕ ਤੌਰ ਤੇ ਨਹੀਂ ਕੀਤੀਆਂ ਜਾ ਸਕਦੀਆਂ। ਜਿਹੜਾ ਫਾਲ ਸੀਜ਼ਨ ਦੇ ਪਾਰਲੀਮਾਨੀ ਸੈਸ਼ਨ ਦੀ ਤਿਆਰੀ ਦੇ ਲਈ ਫੈਡਰਲ ਕੈਬਨਿਟ ਗਰਮੀਆਂ ਦੇ ਅਖੀਰ ਦੇ ਵਿੱਚ ਬੈਠਕ ਕਰਦੀ ਹੈ। ਕੈਬਨਿਟ ਰਿਟਰੀਟ ਦੇ ਪਹਿਲੇ ਦਿਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਦੋ ਵੱਡੇ ਐਲਾਨ ਕੀਤੇ। ਪਹਿਲਾਂ ਉਹਨਾਂ ਨੇ ਅਸਥਾਈ ਵਿਦੇਸ਼ੀ ਕਾਮਿਆਂ ਵਿੱਚ ਕਟੌਤੀ ਕਰਨ ਦੇ ਲਈ ਨਵੀਆਂ ਤਬਦੀਲੀਆਂ ਐਲਾਨੀਆਂ ਤੇ ਦੂਜਾ ਉਹਨਾਂ ਨੇ ਚੀਨ ਦੇ ਵਿੱਚ ਬਣੇ ਇਲੈਕਟ੍ਰਿਕ ਵਾਹਨਾਂ ਤੇ ਮੋਟੇ ਟੈਰਿਫ ਠੋਕਣ ਦਾ ਨਿਰਣਾ ਵੀ ਲਿਆ। ਪਰ ਕੁਝ ਸਿਆਸੀ ਚਰਚਾਵਾਂ ਦੇ ਵਿੱਚ ਪਾਰਟੀ ਦੇ ਏਜੰਡੇ ਦੇ ਨਾਲ ਨਾਲ ਇੱਕ ਅਹਿਮ ਗੱਲਬਾਤ ਟਰੂਡੋ ਦੀ ਘਟਦੀ ਲੋਕਪ੍ਰਿਅਤਾ ਦੀ ਵੀ ਹੋ ਰਹੀ ਹੈ। ਦਰਅਸਲ ਚੋਣ ਸਰਵੇਖਣਾਂ ਦੇ ਵਿੱਚ ਲਿਬਰਲ ਦੀ ਲੋਕਪ੍ਰਿਅਤਾ ਲਗਾਤਾਰ ਹੇਠਾਂ ਵੱਲ ਆ ਰਹੀ ਹੈ ਤੇ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਵਰ ਦੀ ਚੋਣ ਸਰਵੇਖਣਾਂ ਦੇ ਵਿੱਚ ਪਕੜ ਪਕੜ ਜਿਹੜੀ ਹੈ ਮਜ਼ਬੂਤ ਹੁੰਦੀ ਗਈ ਹੈ। ਪ੍ਰਧਾਨ ਮੰਤਰੀ ਟਰੂਡੋ ਸਣੇ ਫੈਡਰਲ ਮੰਤਰੀਆਂ ਨੂੰ ਅਮਰੀਕੀ ਸਿਆਸਤ ਦੇ ਵਿੱਚ ਹੋਈ ਜਿਹੜੀ ਉਲਟਫੇਰ ਦਾ ਹਵਾਲਾ ਦਿੰਦਿਆਂ ਟਰੂਡੋ ਦੀ ਲੀਡਰਸ਼ਿਪ ਦੇ ਭਵਿੱਖ ਬਾਰੇ ਵੀ ਸਵਾਲ ਪੁੱਛੇ ਗਏ। ਆਗਾਮੀ ਅਮਰੀਕੀ ਚੋਣਾਂ ਦੇ ਵਿੱਚ ਜੋ ਬਾਈਡਨ ਦੀ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰੀ ਦੌਰਾਨ ਡੈਮੋਕ੍ਰੇਟਸ ਦੀ ਸਥਿਤੀ ਕਮਜ਼ੋਰ ਹੋ ਰਹੀ ਹੈ, ਪਰ ਜਦੋਂ ਤੋਂ ਬਾਈਡਨ ਨੇ ਖੁਦ ਨੂੰ ਪਾਸੇ ਕੀਤਾ ਹੈ ਤੇ ਕਮਲਾ ਹੈਰਿਸ ਰਾਸ਼ਟਰਪਤੀ ਉਮੀਦਵਾਰ ਬਣੀ ਹੈ, ਉਦੋਂ ਤੋਂ ਡੈਮੋਕ੍ਰੇਟਸ ਦੇ ਵੱਲ ਵੋਟਰਾਂ ਦਾ ਰੁਝਾਨ ਵਧਦਾ ਨਜ਼ਰ ਆ ਰਿਹਾ ਹੈ। ਪੱਤਰਕਾਰਾਂ ਨੇ ਮੰਤਰੀਆਂ ਨੂੰ ਪੁੱਛਿਆ ਕਿ ਲਿਬਰਲ ਪਾਰਟੀ ਦੀ ਲੀਡਰਸ਼ਿਪ ਦੇ ਵਿੱਚ ਤਬਦੀਲੀ ਪਾਰਟੀ ਦੀ ਲੋਕਪ੍ਰਿਅਤਾ ਵਧਾ ਸਕਦੀ ਹੈ। ਟਰੂਡੋ ਨੇ ਇਹ ਕਿਆਸ ਲਗਾਉਣ ਤੋਂ ਵੀ ਇਨਕਾਰ ਕਰ ਦਿੱਤਾ ਕਿ ਕੀ ਅਮਰੀਕਾ ਦੇ ਵਿੱਚ ਡੈਮੋਕ੍ਰੇਟ ਸੰਬੰਧੀ ਹਾਲ ਹੀ ਦੇ ਉਲਟਫੇਰ ਦੇ ਵਿੱਚ ਉਹਨਾਂ ਲਈ ਕੁਝ ਸਬਕ ਹੈ ਜਾਂ ਨਹੀਂ। ਟਰੂਡੋ ਨੇ ਕਿਹਾ ਕਿ ਉਹਨਾਂ ਨੇ ਇਹ ਗਰਮੀਆਂ ਕੈਨੇਡੀਅਨਸ ਨੂੰ ਸੁਣਨ ਦੇ ਵਿੱਚ ਬਿਤਾਈਆਂ ਹਨ ਜਿਨ੍ਹਾਂ ਨੂੰ ਅਸਲ ਚਿੰਤਾਵਾਂ ਨੇ ਤੇ ਉਹਨਾਂ ਦੀ ਸਰਕਾਰ ਜਿਨ੍ਹਾਂ ਚਿੰਤਾਵਾਂ ਨੂੰ ਹੱਲ ਕਰਨ ਦੇ ਲਈ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਜੇਕਰ ਡੈਮੋਕ੍ਰੈਟਿਕ ਪਾਰਟੀ ਦੀ ਲੋਕਪ੍ਰਿਅਤਾ ਵਧਣ ਤੋਂ ਕੋਈ ਸਬਕ ਲੈਣ ਵਾਲਾ ਨੁਕਤਾ ਹੈ ਤਾਂ ਉਹ ਇਹ ਯਕੀਨੀ ਬਣਾਉਣਾ ਹੈ ਕਿ ਉਹ ਟਰੂਡੋ ਲੋਕਾਂ ਦੀ ਗੱਲ ਸੁਣ ਰਹੇ ਨੇ। ਟਰੂਡੋ ਨੇ ਕਿਹਾ, ਮੈਨੂੰ ਲੱਗਦਾ ਹੈ ਕਿ ਵੱਡਾ ਸਬਕ ਉਹਨਾਂ ਚੀਜ਼ਾਂ ਦਾ ਜਵਾਬ ਦੇਣਾ ਜਿਨ੍ਹਾਂ ਬਾਰੇ ਲੋਕ ਅਸਲ ਦੇ ਵਿੱਚ ਚਿੰਤਤ ਨੇ। ਉਹਨਾਂ ਨੇ ਚਾਈਲਡ ਕੇਅਰ ਅਤੇ ਇਸ ਤੋਂ ਇਲਾਵਾ ਨੈਸ਼ਨਲ ਸਕੂਲ ਜਿਹੜੇ ਫੂਡ ਪ੍ਰੋਗਰਾਮ ਦਾ ਹਵਾਲਾ ਦਿੱਤਾ, ਜਿੱਥੇ ਉਹਨਾਂ ਦੀ ਸਰਕਾਰ ਖਰਚ ਕਰ ਰਹੀ ਹੈ। ਉਹਨਾਂ ਕਿਹਾ, ਸਾਡਾ ਮੰਨਣਾ ਹੈ ਕਿ ਜ਼ਿੰਮੇਵਾਰ ਤਰੀਕਿਆਂ ਦੇ ਨਾਲ ਕੈਨੇਡੀਅਨਸ ਦੀ ਮਦਦ ਲਈ ਮਜ਼ਬੂਤ ਆਰਥਿਕਤਾ ਦੀ ਵਰਤੋਂ ਕਰਨਾ ਭਵਿੱਖ ਨੂੰ ਬਣਾਉਣ ਦਾ ਸਭ ਤੋਂ ਵਧੀਆ ਤਰੀਕਾ ਹੈ। ਅਸੀਂ ਇਸ ਗੱਲ ਤੇ ਧਿਆਨ ਕੇਂਦਰਿਤ ਕਰ ਰਹੇ ਹਾਂ। ਪੋਲੀਵਰ ਨੇ ਨਿਸ਼ਾਨਾ ਸਾਧਿਆਂ ਪੋਲੀਵਰ ਦੇ ਉੱਤੇ ਨਿਸ਼ਾਨਾ ਸਾਧਦਿਆਂ ਟਰੂਡੋ ਨੇ ਕਿਹਾ ਕਿ ਉਹ ਸੱਭਿਆਚਾਰਕ ਯੁੱਧਾਂ ਅਤੇ ਇਹ ਸ਼ਿਕਾਇਤ ਕਰਨ ਕਿ ਸਭ ਕੁਝ ਜਿਹੜਾ ਟੁੱਟ ਗਿਆ ਤੇ ਕੇਂਦਰਿਤ ਨਹੀਂ ਹੈ। ਟਰੂਡੋ ਦੇ ਮੰਤਰੀਆਂ ਨੇ ਵੀ ਉਹਨਾਂ ਦੀ ਲੀਡਰਸ਼ਿਪ ਦੇ ਭਵਿੱਖ ਬਾਰੇ ਸਵਾਲ ਪੁੱਛੇ ਜਾਣ ਤੇ ਸਪਸ਼ਟ ਤੌਰ ਤੇ ਟਰੂਡੋ ਦਾ ਸਮਰਥਨ ਕੀਤਾ। ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਕਿਹਾ ਕਿ ਕੈਬਨਿਟ ਨੂੰ ਟਰੂਡੋ ਤੇ ਜ਼ਬਰਦਸਤ ਭਰੋਸਾ ਹੈ ਤੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਕਿ ਪ੍ਰਧਾਨ ਮੰਤਰੀ ਇਹ ਯਕੀਨੀ ਬਣਾਉਣ ਦੇ ਲਈ ਬਹੁਤ ਵਧੀਆ ਕੰਮ ਵੀ ਕਰ ਰਹੇ ਨੇ ਕਿ ਕੈਨੇਡੀਅਨ ਜੋ ਕਹਿ ਰਹੇ ਨੇ ਟਰੂਡੋ ਉਹ ਕਰਦੇ ਨੇ। ਵਿਦੇਸ਼ ਮੰਤਰੀ ਮੈਲਨੀ ਜੋਲੀ ਨੇ ਵੀ ਕਿਹਾ ਹੈ ਕਿ ਉਹ ਟਰੂਡੋ ਦਾ ਪੂਰਾ ਸਮਰਥਨ ਕਰਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।